100-100 ਕਿਲੋਮੀਟਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਫਤਿਹਗੜ੍ਹ ਸਾਹਿਬ ਯਾਤਰਾ ਤੇ ਗਏ ਸੀ ਪਿੰਡ ਕੂਆ ਡੇਰੀ ਤੋਂ ਟਰਾਲੀ ਲੈ ਕੇ। ਟਰਾਲੀਆਂ ਤਾਂ ਕਾਫੀ ਗਈਆਂ ਸੀ। ਤੇ ਜਿਵੇਂ ਅਪੀਲ ਕੀਤੀ ਗਈ ਸੀ ਕਿਸਾਨ ਵੀਰਾਂ ਵੱਲੋਂ ਕਿ ਜਿਹੜੇ ਫਤਿਹਗੜ੍ਹ ਸਾਹਿਬ ਗਏ ਨੇ ਟਰਾਲੀਆਂ ਲੈ ਕੇ, ਸੰਗਤ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚੇ। ਤੋਂ ਚਲੋ, ਅਸੀਂ ਪਤਾ ਕੀਤਾ ਜੀ, ਦੋ ਤਿੰਨ ਟਰਾਲੀਆਂ ਹੋਰ ਆ ਗਈਆਂ, ਪਹਿਲਾਂ ਸਾਡੇ ਤੋਂ ਆਈਆਂ ਨੇ, ਤੇ ਸਾਡੇ ਨਾਲ ਵੀ ਪਿੱਛੇ ਚਾਰ ਪੰਜ ਟਰਾਲੀਆਂ ਆ ਗਈਆਂ, ਸੱਤ ਅੱਠ ਟਰਾਲੀਆਂ ਆ ਗਈਆਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਲੱਖਾਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਜਾਂਦੀਆਂ ਨੇ ਫਤਿਹਗੜ੍ਹ ਸਾਹਿਬ, ਤੇ ਅੱਜ ਕਿਸਾਨੀ ਨੂੰ ਵੀ ਲੋੜ ਸੀ। ਸਭ ਨੂੰ ਪਤਾ ਹੈ ਕਿ ਬਾਪੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਕਾਫੀ ਦਿਨਾਂ ਤੋਂ ਬੈਠੇ ਨੇ। ਸਾਡਾ ਹੱਕ ਬਣਦਾ ਸੀ ਇੱਥੇ ਆਉਣ ਦਾ, ਭਾਵੇਂ 2 ਦਿਨ ਟਰਾਲੀ ਰੋਕਦੇ ਜਾਂ 3 ਦਿਨ ਰੋਕਦੇ ਜਾਂ 1 ਦਿਨ ਰੋਕਦੇ, ਉਹ ਬਾਅਦ ਦੀਆਂ ਗੱਲਾਂ ਸੀ। ਜਿਵੇਂ ਕਿ ਭਾਨਾ ਸਿੱਧੂ ਵੀਰ ਨੇ ਕਾਲ ਦਿੱਤੀ ਸੀ ਕਿ ਸਾਰੇ ਕਿਸਾਨ ਜਿੰਨੇ ਵੀ ਭਰਾ ਫਤਿਹਗੜ੍ਹ ਸਾਹਿਬ ਜਾਣਗੇ, ਉਹ ਸਾਰੇ ਇੱਥੇ ਪਹੁੰਚਣ। ਪਰ ਤਕਰੀਬਨ ਹੁਣ ਤੱਕ ਕੁੱਲ ਮਿਲਾ ਕੇ 10 ਟਰਾਲੀਆਂ ਹੀ ਆਈਆਂ ਨੇ, ਇਸ ਤੋਂ ਵੱਧ ਨਹੀਂ ਆਈਆਂ ਖਨੌਰੀ ਬਾਰਡਰ ਤੇ, ਜਿਨ੍ਹਾਂ 'ਚ ਇੱਕ ਟਰਾਲੀ ਅਸੀਂ ਲੈ ਕੇ ਆਏ ਹਾਂ। ਤਾਂ ਬੜਾ ਦੁੱਖ ਹੋ ਰਿਹਾ ਹੈ ਕਿ ਆਪਾਂ ਉਹ ਧਰਤੀ ਨੂੰ ਨਮਸਕਾਰ ਕਰਨ ਗਏ ਹਾਂ ਜਿਹੜੀ ਸਭ ਤੋਂ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਦੀ, ਜਿਹਨੂੰ ਆਪਾਂ ਦਿਲੋਂ ਮੰਨਦੇ ਹਾਂ, ਸਾਰੇ ਸਿੱਖ ਭਾਈਚਾਰਾ ਜਾਂ ਹੋਰ ਵੀ ਭਾਈਚਾਰੇ ਸਾਰੇ ਹੀ, ਕਿਉਂਕਿ ਉਹ ਕੁਰਬਾਨੀਆਂ ਵੀ ਆਪਾਂ ਭੁੱਲ ਨਹੀਂ ਸਕਦੇ। ਤਾਂ ਹੱਕ ਬਣਦਾ ਸੀ ਸਾਰੀ ਸੰਗਤ ਦਾ ਇੱਥੇ ਖਨੌਰੀ ਬਾਰਡਰ ਤੇ ਆ ਕੇ ਬਾਪੂ ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਕਰਨ ਦਾ ਹੱਕ ਬਣਦਾ ਸੀ। ਤਾਂ ਚਲੋ, ਕਿਸੇ ਦੀ ਕੋਈ ਵੀ ਮਜਬੂਰੀ ਹੋ ਸਕਦੀ ਹੈ। ਹੱਥ ਜੋੜ ਕੇ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਇੱਕ ਵਾਰ ਜ਼ਰੂਰ ਆਪਣਾ ਆਪਣਾ ਟਾਈਮ ਕੱਢ ਕੇ ਖਨੌਰੀ ਬਾਰਡਰ ਤੇ ਆਓ। ਤੁਸੀਂ ਦੇਖ ਸਕਦੇ ਹੋ, ਰਾਤ ਦਾ 7-8 ਵਜੇ ਦਾ ਟਾਈਮ ਹੈ ਇਸ ਟਾਈਮ, ਆਹ ਖਨੌਰੀ ਬਾਰਡਰ ਤੇ ਖੜ੍ਹੇ ਹਾਂ ਤੇ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ। ਤੇ ਜਿਹੜੇ ਅਜੇ ਤੱਕ ਟਰਾਲੀਆਂ ਫਤਿਹਗੜ੍ਹ ਸਾਹਿਬ ਤੋਂ ਪਿੰਡਾਂ ਨੂੰ ਵਾਪਸ ਨਹੀਂ ਪਰਤੀਆਂ, ਜਿਹੜੀਆਂ ਟਰਾਲੀਆਂ ਅਜੇ ਤੱਕ ਫਤਿਹਗੜ੍ਹ ਸਾਹਿਬ ਤੋਂ ਵਾਪਸ ਨਹੀਂ ਪਰਤੀਆਂ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਉਹਨਾਂ ਨੂੰ ਜੇ ਖਨੌਰੀ ਬਾਰਡਰ ਨੇੜੇ ਲੱਗਦਾ ਹੈ, ਖਨੌਰੀ ਬਾਰਡਰ ਤੇ ਆ ਕੇ ਹਾਜ਼ਰੀ ਲਵਾਉਣ। ਜੇ ਸ਼ੰਭੂ ਬਾਰਡਰ ਲੱਗਦਾ ਨੇੜੇ, ਤਾਂ ਉੱਥੇ ਜਾ ਕੇ ਹਾਜ਼ਰੀ ਲਵਾਉਣ, ਕਿਉਂਕਿ ਸਾਡਾ ਫਰਜ਼ ਬਣਦਾ, ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ। ਤੇ ਇਹ ਕਿਸਾਨ ਵੀਰ ਵੀ ਆਪਣੇ ਕਰਕੇ ਜੋ ਵੀ ਇਹ ਲੜਾਈ ਲੜ ਰਹੇ ਨੇ, ਉਹ ਸਭ ਨੂੰ ਪਤਾ ਕਿ ਕਾਲੇ ਕਾਨੂੰਨ ਇੱਕ ਵਾਰ ਆਪਾਂ ਰੱਦ ਕਰਾਤੇ ਸੀ ਦਿੱਲੀ ਜਾ ਕੇ, ਇਹਨਾਂ ਨੇ ਫਿਰ ਦੁਬਾਰੇ ਲਾਗੂ ਕਰਤੇ, ਉਹ ਸ਼ਰਤਾਂ ਮੰਨੀਆਂ ਨਹੀਂ। ਇਸ ਕਰਕੇ ਸਾਰੇ ਕਿਸਾਨ ਆਪਣੇ ਕਰਕੇ ਹੀ ਮਰ ਰਹੇ ਨੇ ਸੜਕਾਂ ਦੇ ਉੱਪਰ। ਇਹ ਜਿਹੜਾ ਪਿਛਲੇ ਸਾਲ, ਇੱਕ ਸਾਲ ਤੋਂ ਵੱਧ ਟਾਈਮ ਹੋ ਗਿਆ ਇੱਥੇ ਕਿਸਾਨ ਵੀਰਾਂ ਨੂੰ ਬੈਠਿਆਂ ਨੂੰ, ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਉਹੀ ਖਨੌਰੀ ਬਾਰਡਰ ਹੈ ਜਿੱਥੇ ਇੱਕ ਵੀਰ ਆਪਣਾ ਸ਼ੁਭਕਰਨਦੀਪ ਸ਼ਹੀਦ ਹੋ ਗਿਆ ਸੀ ਫਰਵਰੀ ਦੇ ਮਹੀਨੇ, ਤਾਂ ਸਾਲ ਹੋਣ ਵਾਲਾ ਉਹਨਾਂ ਨੂੰ ਵੀ, ਹਨਾ। ਤਾਂ ਹੋਰ ਵੀ ਬਹੁਤ ਕਿਸਾਨ ਵੀਰ ਸ਼ਹੀਦ ਹੋਏ ਨੇ ਪਹਿਲਾਂ ਵੀ ਦਿੱਲੀ ਮੋਰਚੇ ਤੇ ਵੀ, ਕਿਉਂਕਿ ਮੋਦੀ ਸਰਕਾਰ ਮੰਨਣ ਤੇ ਨਹੀਂ ਆ ਰਹੀ ਤੇ ਸਾਨੂੰ ਏਕਤਾ ਕਰਕੇ, ਇਕਜੁੱਟ ਹੋ ਕੇ ਸਾਨੂੰ ਹੱਲਾ ਬੋਲਣਾ ਚਾਹੀਦਾ ਹੈ, ਕਿਸਾਨ ਵੀਰਾਂ ਦਾ ਸਾਥ ਦੇਣਾ ਚਾਹੀਦਾ ਤਾਂ ਕਿ ਸਾਡੇ ਕਿਸਾਨ ਵੀਰਾਂ ਦੀ ਦੁਬਾਰੇ ਫੇਰ ਇੱਕ ਵਾਰ ਜਿੱਤ ਹੋ ਜੇ, ਕਿਉਂਕਿ ਸਭ ਨੂੰ ਪਤਾ ਹੈ ਕਿ ਪੰਜਾਬ ਕਦੇ ਵੀ ਹਾਰ ਨਹੀਂ ਮੰਨਦਾ। ਪੰਜਾਬ ਜਿੱਥੇ ਵੀ ਜਾਂਦਾ, ਜਿੱਤ ਕੇ ਹੀ ਮੁੜਦਾ ਹੈ। ਤੇ ਅੱਜ ਤਾਂ ਅਸੀਂ ਆਪਣੇ ਬਾਰਡਰਾਂ ਤੇ ਬੈਠੇ ਹਾਂ, ਤਾਂ ਹੁਣ 13 ਫਰਵਰੀ ਦੀ ਤੁਹਾਨੂੰ ਪਤਾ ਹੀ ਹੈ ਕਿ ਕਾਲ ਵੀ ਦਿੱਤੀ ਹੋਈ ਹੈ ਕਿ ਦਿੱਲੀ ਚੱਲੋ 13 ਫਰਵਰੀ ਨੂੰ। ਜਿਵੇਂ ਇੱਕ ਵਾਰੀ ਪਹਿਲਾਂ ਗਏ ਸੀ ਦਿੱਲੀ, ਉਸ ਤਰ੍ਹਾਂ ਦੁਬਾਰੇ ਫਿਰ 13 ਤਰੀਕ ਨੂੰ ਦਿੱਲੀ ਨੂੰ ਰਵਾਨਾ ਹੋਣਗੇ ਇੱਥੋਂ ਕਿਸਾਨ, ਤੇ ਉਹਨਾਂ ਸਾਰੇ ਕਿਸਾਨ ਵੀਰਾਂ ਦਾ ਆਪਾਂ ਸਾਥ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰੇ ਇੱਕ ਵਾਰ ਫੇਰ ਬੇਨਤੀ ਕਿ ਜਿਹੜੇ ਫਤਿਹਗੜ੍ਹ ਸਾਹਿਬ ਟਰਾਲੀਆਂ ਵੀਰ ਲੈ ਕੇ ਪਹੁੰਚੇ ਹੋਏ ਨੇ, ਜੇ ਹੁਣ ਵੀਡੀਓ ਦੇਖਣਗੇ, ਉਹ ਜ਼ਰੂਰ ਜਿਹੜਾ ਵੀ ਬਾਰਡਰ ਨੇੜੇ ਲੱਗਦਾ, ਸ਼ੰਭੂ ਜਾਂ ਖਨੌਰੀ ਬਾਰਡਰ, ਇੱਕ ਵਾਰ ਜ਼ਰੂਰ ਗੇੜਾ ਮਾਰਿਓ। ਤਹਿ ਦਿਲੋਂ ਧੰਨਵਾਦ ਸਾਰਿਆਂ ਵੀਰਾਂ ਦਾ।